ਪੰਜਾਬ ਦੇ ਵਿੱਚ ਸਾਰੇ ਪੱਖੋਂ ਇੱਕ ਇਨਕੁਆਇਰੀ ਦੀ ਮੰਗ ਹੋ ਰਹੀ ਆ ਵੀ ਇਹ ਜਿਹੜੇ ਹੜ੍ਹ ਆਏ ਆ, ਕੀ ਇਹ ਮੈਨ ਮੇਡ ਸੀ, ਕੀ ਇਹ ਕੁਦਰਤੀ ਕਰੋਪੀ ਸੀ ਜਾਂ ਇਹ ਕੰਬੀਨੇਸ਼ਨ ਸੀ, ਔਰ ਜਿਹੜਾ ਨੁਕਸਾਨ ਹੋਇਆ ਵਾ ਉਹਦੇ ਤੋਂ ਇੰਨਾ ਵੱਡਾ ਨੁਕਸਾਨ ਤੋਂ ਬਚਿਆ ਜਾ ਸਕਦਾ ਸੀ? ਇਹ ਇੱਕ ਬਹੁਤ ਵੱਡਾ ਸਵਾਲ ਆ। ਪੰਜਾਬ ਸਰਕਾਰ ਨੇ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟਣ ਦੀ ਇਨਕੁਆਇਰੀ ਜਿਹੜੀ ਆ ਉਹ ਪੰਜ ਮੈਂਬਰੀ ਕਮੇਟੀ ਨੂੰ ਸੌਂਪ ਦਿੱਤੀ ਆ। ਮਾਹਰਾਂ ਦੀ ਕਮੇਟੀ ਆ ਜਿਹੜੀ ਜਾਂਚ ਕਰ ਰਹੀ ਆ। ਮੇਰਾ ਮੰਨਣਾ ਵਾ, ਜੋ ਰਾਣਾ ਗੁਰਜੀਤ ਕਹਿ ਰਹੇ ਨੇ, ਜੋ ਸੁਨੀਲ ਜਾਖੜ ਕਹਿ ਰਹੇ ਨੇ ਔਰ ਹੋਰ ਵਿਰੋਧੀ ਧਿਰ ਦੇ ਲੀਡਰ ਕਹਿ ਰਹੇ ਨੇ, ਮੈਂ ਉਹਨਾਂ ਨਾਲ ਸਹਿਮਤ ਹਾਂ ਕਿ ਇਹ ਇਨਕੁਆਇਰੀ ਅਫਸਰਾਂ ਦੀ ਇਨਕੁਆਇਰੀ ਨਹੀਂ ਹੋਣੀ ਚਾਹੀਦੀ, ਇਹ ਇੱਕ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ ਜਾਂ ਸਿਟਿੰਗ ਜਾਂ ਰਿਟਾਇਰਡ ਜੱਜ ਇਹਦੀ ਇਨਕੁਆਇਰੀ ਕਰੇ, ਉਹਨਾਂ ਦੇ ਨਾਲ ਮਾਹਰ ਜਿਹੜੇ ਨੇ ਉਹ ਉਹਨਾਂ ਨੂੰ ਅਸਿਸਟ ਕਰਨ, ਕਿਉਂਕਿ ਹੋ ਸਕਦਾ ਵਾ ਵੀ ਇਹਦੇ ਵਿੱਚ ਜਿਹੜੇ ਅਫਸਰ ਨੇ ਉਹਨਾਂ ਦੀ ਸ਼ਮੂਲੀਅਤ ਜਾਂ ਉਹਨਾਂ ਦੀ ਅਣਗਹਿਲੀ ਜਿਹੜੀ ਆ ਉਹ ਨਿਕਲ ਕੇ ਆਵੇ। ਜੇ ਅਫਸਰ ਹੀ ਇਨਕੁਆਇਰੀ ਕਰਨਗੇ ਤਾਂ ਉਹ ਆਪਣੇ ਆਪ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਇਨਕੁਆਇਰੀ ਡੈਫੀਨਿਟਲੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ। ਇਨਕੁਆਇਰੀ ਸਿਰਫ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟਣ ਦੀ ਨਹੀਂ ਹੋਣੀ ਚਾਹੀਦੀ। ਭਾਖੜਾ ਦੇ ਡੈਮ ਦੇ ਵਿੱਚੋਂ ਪਾਣੀ ਰਿਲੀਜ਼ ਹੋਇਆ, ਥੀਨ ਡੈਮ ਤੋਂ, ਰਣਜੀਤ ਸਾਗਰ ਤੋਂ ਜਾਂ ਜਿੱਥੋਂ ਜਿੱਥੋਂ ਵੀ ਪਾਣੀ ਰਿਲੀਜ਼ ਹੋਇਆ, ਉਹ ਸਾਰੀ ਦੀ ਜਾਂਚ ਹੋਣੀ ਚਾਹੀਦੀ ਆ ਵੀ ਪਾਣੀ ਕਦੋਂ ਕਦੋਂ ਕਿੰਨਾ ਕਿੰਨਾ ਰਿਲੀਜ਼ ਹੋਇਆ, ਕਿੰਨਾ ਪਾਣੀ ਆਲਰੇਡੀ ਸੀ ਬਾਰਿਸ਼ਾਂ ਤੋਂ ਪਹਿਲਾਂ, ਡੈਮਸ ਦਾ ਕਪੈਸਿਟੀ ਕਿੰਨੀ ਆ। ਇਹ ਸਾਰੇ ਮਸਲੇ ਜਿਹੜੇ ਨੇ ਇਹਦੇ ਤੇ ਵਿਚਾਰ ਕਰਨ ਦੀ ਲੋੜ ਆ। ਔਰ ਬਰਿੰਦਰ ਕੁਮਾਰ ਗੋਇਲ ਜਿਹੜੇ ਪੰਜਾਬ ਦੇ ਜਲ ਸਰੋਤ ਮੰਤਰੀ ਨੇ, ਜਿਨ੍ਹਾਂ ਨੇ ਜੁਲਾਈ ਦੇ ਵਿੱਚ ਕਹਿ ਦਿੱਤਾ ਸੀ ਕਿ ਅਸੀਂ ਪੁਖਤਾ ਇੰਤਜ਼ਾਮ ਕੀਤੇ ਹੋਏ ਆ, ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਵਾ ਨੈਤਿਕ ਤੌਰ ਤੇ ਔਰ ਪ੍ਰਸ਼ਾਸਨਿਕ ਤੌਰ ਤੇ। ਜਦੋਂ ਤੱਕ ਇਨਕੁਆਇਰੀ ਹੋ ਰਹੀ ਆ ਉਦੋਂ ਤੱਕ ਡੈਫੀਨਿਟਲੀ ਉਹਨਾਂ ਨੂੰ, ਜੋ ਆਪੇ ਅਸਤੀਫਾ ਨਹੀਂ ਦਿੰਦੇ ਤਾਂ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦੇਣਾ ਚਾਹੀਦਾ ਵਾ। ਹੋ ਸਕਦਾ ਵਾ ਵੀ ਉਹਨਾਂ ਦੀ ਗਲਤੀ ਜਾਂ ਉਹਨਾਂ ਦੇ ਮਹਿਕਮੇ ਦੀ ਗਲਤੀ ਨਿਕਲ ਕੇ ਆਵੇ, ਸੋ ਉਹਨਾਂ ਦਾ ਮੰਤਰੀ ਬਣੇ ਰਹਿਣਾ ਇਸ ਵੇਲੇ ਵਾਜਿਬ ਨਹੀਂ, ਇਹ ਮੇਰਾ ਮੰਨਣਾ ਵਾ। ਔਰ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਉੱਨੀ ਸੌ ਅਠਾਸੀ ਦੇ ਵਿੱਚ ਜਿਹੜੇ ਹੜ੍ਹ ਆਏ ਸੀ, ਬੜਾ ਅਫਸੋਸ ਨਾਲ ਕਹਿਣਾ ਪੈਂਦਾ ਵਾ ਕਿ ਉਦੋਂ ਕਿਸੇ ਨੇ ਇਨਕੁਆਇਰੀ ਨਹੀਂ ਸੀ ਕੀਤੀ। ਮੈਨੂੰ ਯਾਦ ਹੈ ਉਦੋਂ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਸਨ, ਉਹ ਪੰਜਾਬ 'ਚ ਆਏ, ਦੌਰਾ ਕੀਤਾ ਉਹਨਾਂ ਨੇ, ਔਰ ਮੈਂ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਉਹਨਾਂ ਨੂੰ ਰਾਜ ਭਵਨ 'ਚ ਪ੍ਰੈਸ ਕਾਨਫਰੰਸ ਸੀ, ਮੈਂ ਸਵਾਲ ਵੀ ਪੁੱਛਿਆ ਕਿ ਇਨਕੁਆਇਰੀ ਕਰਾਓਗੇ, ਕਿਉਂਕਿ ਲੋਕਾਂ ਨੂੰ ਖਦਸ਼ਾ ਵਾ ਕਿ ਇਹ ਪਾਣੀ ਜਿਵੇਂ ਛੱਡਿਆ ਗਿਆ ਵਾ ਉਹ ਤੋਂ ਬਚਾਅ ਕੀਤਾ ਜਾ ਸਕਦਾ ਸੀ, ਪਾਣੀ ਇਸ ਤਰ੍ਹਾਂ ਨਹੀਂ ਸੀ ਛੱਡਿਆ ਜਾਣਾ ਚਾਹੀਦਾ। ਉਹਨਾਂ ਕਿਹਾ ਜੀ ਅਸੀਂ ਪਤਾ ਕਰ ਲਿਆ ਵਾ, ਨਹੀਂ, ਇਹਦੇ 'ਚ ਕੋਈ ਇਨਕੁਆਇਰੀ ਦੀ ਲੋੜ ਨਹੀਂ। ਲੋਕਾਂ ਦਾ ਖਦਸ਼ਾ ਸੀ, ਫਿਰ ਵੀ ਇਨਕੁਆਇਰੀ ਨਹੀਂ ਕਰਾਈ। ਔਰ ਉਹਦੇ ਤੋਂ ਬਾਅਦ ਲੋਕਾਂ ਨੇ ਫਿਰ ਤੁਹਾਨੂੰ ਪਤਾ ਹੀ ਆ ਕਿ ਜਨਰਲ ਕੁਮਾਰ ਜਿਹੜੇ ਚੇਅਰਮੈਨ ਸਨ ਬੀਬੀਐਮਬੀ ਦੇ, ਉਹਨਾਂ ਦੀ ਸੱਤ ਨਵੰਬਰ ਉੱਨੀ ਸੌ ਅਠਾਸੀ ਨੂੰ ਹੱਤਿਆ ਕਰ ਦਿੱਤੀ ਗਈ। ਸੋ ਜਦੋਂ ਤੁਸੀਂ ਲੋਕਾਂ ਦੇ ਭਾਵਨਾਵਾਂ ਨੂੰ ਅਣਗਹਿਲਾ ਕਰਦੇ ਜੇ ਤੇ ਫਿਰ ਲੋਕੀ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦੇ ਆ। ਸੋ ਹੁਣ ਇਨਕੁਆਇਰੀ ਡੈਫੀਨਿਟਲੀ ਹੋਣੀ ਚਾਹੀਦੀ ਆ ਔਰ ਜਿਹੜਾ ਵੀ ਗੁਨਾਹਗਾਰ ਆ ਉਹਦੇ ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਆ। ਤਿੰਨ ਚਾਰ ਮਸਲੇ ਨੇ ਜਿਨ੍ਹਾਂ ਦੇ ਇਨਕੁਆਇਰੀ ਦੇ ਵਿੱਚ, ਇਨਕੁਆਇਰੀ ਦਾ ਦਾਇਰਾ ਦੇ ਵਿੱਚ ਉਹ ਇਨਕਲੂਡ ਹੋਣੇ ਚਾਹੀਦੇ ਆ ਕਿ ਕੀ ਅਸੀਂ ਉੱਨੀ ਸੌ ਅਠਾਸੀ ਦੇ ਹੜ੍ਹਾਂ ਤੋਂ ਕੋਈ ਸਬਕ ਸਿੱਖਿਆ, ਪੰਜਾਬ ਜਿਹੜੇ ਦੋ ਹਜ਼ਾਰ ਪੱਚੀ ਚ ਹੜ੍ਹ ਆਏ ਆ ਕੀ ਇਹਦੇ ਨੁਕਸਾਨ ਤੋਂ ਬਚਿਆ ਜਾ ਸਕਦਾ ਸੀ, ਜਿਹੜਾ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਪੈਸਾ ਲਾਇਆ ਹੜ੍ਹਾਂ ਦੀ ਪ੍ਰੀਵੈਂਸ਼ਨ ਵਾਸਤੇ ਦੋ ਤਿੰਨ ਸੌ ਕਰੋੜ ਰੁਪਈਆ, ਉਹ ਵਾਕਈ ਖਰਚਿਆ ਗਿਆ।
ਜਿਹੜਾ ਠੇਕਾ ਦਿੱਤਾ ਹੋਇਆ, ਜਿਹੜਾ ਸੁਨੀਲ ਜਾਖੜ ਸਵਾਲ ਕਹਿ ਰਹੇ ਨੇ ਮਾਧੋਪੁਰ ਹੈੱਡਵਰਕਸ ਦਾ, ਕੀ ਉਹ ਠੇਕੇਦਾਰ ਜਿਹੜਾ ਵਾ ਉਹ ਉਹਨੇ ਆਪਣਾ ਕੰਮ ਕੀਤਾ? ਅੱਗੇ ਤੋਂ ਫਲੱਡਸ ਨੂੰ ਰੋਕਣ ਵਾਸਤੇ ਸਾਨੂੰ ਕੀ ਕਰਨ ਦੀ ਲੋੜ ਆ, ਇਹ ਵੀ ਇੱਕ ਮਸਲਾ ਜਿਹੜਾ ਵਾ ਇਹਦੇ ਤੇ ਵਿਚਾਰ ਕਰਨ ਦੀ ਲੋੜ ਹੈ। ਜਿਵੇਂ ਹੁਣੇ ਇੱਕ ਸਾਡੇ ਕਾਲਰ ਦਾ ਵਿਚਾਰ ਆਇਆ ਵਾ ਕਿ ਹੜ੍ਹਾਂ ਦਾ ਜਿਹੜੇ ਡੈਮ ਦਾ ਲੈਵਲ ਪੰਜਾਹ ਪਰਸੈਂਟ ਤੇ ਲਿਆਉਣਾ ਚਾਹੀਦਾ, ਕੀ ਪੰਜਾਹ ਪਰਸੈਂਟ ਤੇ ਲਿਆ ਕੇ ਜੇ ਲਿਆਂਦਾ ਜਾਵੇ ਤਾਂ ਉਹਦੇ ਨਾਲ ਹੜ੍ਹਾਂ ਤੋਂ ਬਚਿਆ ਜਾ ਸਕਦਾ ਵਾ? ਕਿਉਂਕਿ ਇਸ ਵੇਲੇ ਅਸੀਂ ਕਰੀਬ ਆਲਮੋਸਟ ਸੱਤਰ ਪਝੱਤਰ ਪਰਸੈਂਟ ਤੇ ਡੈਮਸ ਦਾ ਲੈਵਲ ਰੱਖਦੇ ਹਾਂ ਕਿ ਕਿਤੇ ਪਾਣੀ ਦੀ ਕਿੱਲਤ ਪੈ ਜੇ ਤੇ ਐਟਲੀਸਟ ਪਾਣੀ ਸਾਡੇ ਕੋਲ ਹੜ੍ਹਾਂ ਸਾਡੇ ਕੋਲ ਡੈਮਾਂ ਦੇ ਵਿੱਚ ਹੈ। ਕੀ ਉਹਨੂੰ ਹੋਰ ਘਟਾਉਣ ਦੀ ਲੋੜ ਹੈ? ਡੀਸਿਲਟਿੰਗ ਕਿਵੇਂ ਕੀਤੀ ਜਾਵੇ, ਡੈਮਾਂ ਦੀ ਡੀਸਿਲਟਿੰਗ ਕਿਵੇਂ ਕੀਤੀ ਜਾਵੇ, ਨਹਿਰਾਂ ਦੀ ਨਹਿਰਾਂ ਦੀ ਤੇ ਦਰਿਆਵਾਂ ਦੀ ਡੀਸਿਲਟਿੰਗ ਕਿਵੇਂ ਕੀਤੀ ਜਾਵੇ, ਉੱਤੇ ਅਪਸਟ੍ਰੀਮ ਚੈੱਕ ਡੈਮ ਬਣਾਏ ਜਾਣ, ਥੱਲੇ ਹੋਰ ਛੋਟੇ ਡੈਮ ਬਣਾਏ ਜਾਣ। ਇਹ ਸਾਰੇ ਮਸਲਿਆਂ ਦੇ ਉੱਪਰ ਇੱਕ ਹਾਈ ਲੈਵਲ ਕਮੇਟੀ ਜਿਹੜੀ ਆ ਉਹ ਬੈਠਣੀ ਚਾਹੀਦੀ ਆ। ਟਾਈਮ ਬਾਉਂਡ ਕਮੇਟੀ ਬਣਾਈ ਜਾਵੇ ਔਰ ਤਾਂ ਕਿ ਅਗਲੇ ਹੜ੍ਹਾਂ ਤੋਂ ਪਹਿਲਾਂ ਉਹ ਆਪਣੀ ਰਿਪੋਰਟ ਦੇਵੇ, ਔਰ ਉਹ ਸਿਰਫ ਰਿਪੋਰਟ ਹੀ ਨਾ ਦੇਵੇ, ਦੋ ਤਿੰਨ ਮਹੀਨਿਆਂ ਦੇ ਵਿੱਚ ਆਪਣੀ ਰਿਪੋਰਟ ਦੇਵੇ, ਅਗਲੇ ਹੜ੍ਹਾਂ ਤੋਂ ਪਹਿਲਾਂ ਜਿਹੜੇ ਪੁਖਤਾ ਕਦਮ ਚੁੱਕਣ ਦੀ ਲੋੜ ਆ ਉਹ ਵੀ ਚੁੱਕੇ ਜਾ ਸਕਣ। ਇਹ ਮੇਰਾ ਮੰਨਣਾ ਵਾ ਔਰ ਮੈਂ ਫਿਰ ਕਹਿਣਾ ਚਾਹੁੰਦਾ ਵਾਂ ਕਿ ਇੱਕ ਜੁਡੀਸ਼ੀਅਲ ਇਨਕੁਆਇਰੀ ਡੈਫੀਨਿਟਲੀ ਹੋਣੀ ਚਾਹੀਦੀ ਆ ਔਰ ਪੈਂਡਿੰਗ ਇਨਕੁਆਇਰੀ ਬਰਿੰਦਰ ਕੁਮਾਰ ਗੋਇਲ ਦੀ ਮੰਤਰੀ, ਜਿਹੜਾ ਪੰਜਾਬ ਦਾ ਮੰਤਰੀ ਆ, ਉਹ ਦੇਵੇ ਅਸਤੀਫਾ।